ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ 8427019817। ਅੱਜ ਦੀ ਵੀਡੀਓ ਵਿੱਚ ਇੱਕ ਆਪਾਂ ਤੁਹਾਨੂੰ ਝੋਟੀ ਦਿਖਾਵਾਂਗੇ ਤਾਜੀ ਸੂਈ ਵਿੱਚ, ਇੱਕ ਦਿਖਾਵਾਂਗੇ ਘਰੇਲੂ ਗੱਭਣ ਵੈੜ। ਇਹ ਦੋ ਨਗ ਵਿਕਰੀ ਵਾਲੇ ਹਾਜ਼ਰ ਆ। ਡਿਟੇਲ ਆਪਾਂ ਵੀਰ ਤੋਂ ਪੁੱਛਦੇ ਹਾਂ। ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਪਿੰਡ ਰਾਈਆ ਜੀ, ਨਾਮ ਹਰਜੀਤ ਸਿੰਘ, 98729 61610 ਮੋਬਾਈਲ ਨੰਬਰ ਆਪਣਾ। ਇਹ ਪਹਿਲੇ ਸੂਏ ਸੂੰਦੀ ਹੈ ਜੀ ਭਲੂਣ।
ਠੀਕ ਹੈ, ਪਿੰਡ ਰਾਈਆ, ਜ਼ਿਲ੍ਹਾ ਬਠਿੰਡਾ ਪੈ ਗਿਆ।
ਹਾਂਜੀ ਹਾਂਜੀ।
ਮੋਬਾਈਲ ਨੰਬਰ ਇੱਕ ਵਾਰੀ ਫਿਰ ਬੋਲਿਓ ਆਪਣਾ।
98729 61610 ਜੀ।
61610।
ਹਾਂਜੀ।
ਜਿਹੜਾ ਆਪਾਂ ਝੋਟੀ ਦੇਖ ਰਹੇ ਹਾਂ, ਸੂਆ ਕਿਹੜਾ ਸੂਈ ਆ ਹੁਣੇ?
ਇਹ ਪਹਿਲਾ ਸੂਆ ਸੂਈ ਹੈ ਜੀ, 11.5 ਕਿਲੋ ਦੁੱਧ ਹੈ ਜੀ ਹੁਣ।
11.5 ਕਿਲੋ ਦੁੱਧ ਜਮਾ ਮਿੰਟ ਦਾ ਨਿਬੜੂਗਾ।
ਹਾਂਜੀ ਹਾਂਜੀ, ਚਾਹੇ ਅਗਲਾ ਤੋਲ ਕੇ ਲੈ ਜੇ ਜੀ।
ਬੱਚਾ ਕੀ ਹੈ ਮਗਰ?
ਕੱਟੀ ਹੈ ਜੀ।
ਅੱਛਾ, ਕਿਆ ਇੱਕ ਦਿਨ ਹੋ ਗਏ ਸੂਈ ਨੂੰ?
ਅੱਜ ਪੂਰੇ 15 ਦਿਨ ਹੋ ਗਏ ਜੀ।
ਅੱਛਾ, 15 ਦਿਨ ਹੋ ਗਏ ਸੂਈ ਨੂੰ। ਜੇਰ ਜੂ ਰੋਕਿਆ ਬਿਲਕੁਲ?
ਸਾਰਾ ਕੁਝ ਓਕੇ ਹੈ ਜੀ, ਗਰੰਟੀ।
ਧਾਰ ਧੂਰ ਇੱਕ ਨੰਬਰ ਆ?
ਧਾਰ ਜਮਾ ਪੋਲੀ ਹੈ ਜੀ, ਇੱਕ ਨੰਬਰ ਘਰ ਦੀ ਝੋਟੀ ਹੈ ਜੀ।
ਤੇ ਰੇਟ ਇਹਦਾ ਕੀ ਰਹੂਗਾ?
1,05,000 ਰੁਪਏ ਜੀ ਰੇਟ।
ਮੌਕੇ ਤੇ ਗੁੰਜਾਇਸ਼ ਹੋ ਜੂਗੀ?
ਹੋ ਜੂਗੀ ਜੀ, ਹੋ ਜੂਗੀ।
ਠੀਕ ਹੈ, ਤੇ ਕਹਿੰਦਾ ਬਾ ਦੁੱਧ ਦਾ ਅੰਦਾਜ਼ਾ ਹੋਰ ਹੈਗਾ, ਲੀਟਰ ਖਾਣ ਵਧਣ ਦੀ ਕਪੈਸਿਟੀ ਹੈ ਨਾ?
ਲੀਟਰ 2 ਲੀਟਰ ਹੋਰ ਸਾਡਾ ਹੈਗਾ ਵੀ ਵੱਧ ਜੂਗੀ ਜੀ।
ਕਹਿੰਦਾ ਬਾ 12 ਕਿਲੋ ਦੁੱਧ ਮੰਨ ਕੇ ਲੈ ਲੇ ਬੰਦਾ, ਖਰਾ ਪਾਊਗੀ?
ਜਮਾ ਆਰਾਮ ਨਾਲ ਪਾਊ ਜੀ। ਇਹਦੀ ਮਾਂ ਥੱਲੇ 17 ਲੀਟਰ ਦੁੱਧ ਸੀਗਾ ਜੀ।
ਠੀਕ ਹੈ, 1.5 ਚ ਮੌਕੇ ਤੇ ਮਾਨਤਾਨ ਹੋ ਜਾਊਗਾ?
ਲਾਜ਼ਮੀ ਹੋ ਜੂਗਾ ਜੀ, ਜ਼ਰੂਰ ਕਰਾਂਗੇ।
ਤੋਰੀ ਬਾਹਰ ਨੂੰ। ਸੋ ਵੀਰੋ, ਕੱਦ ਕਾਠ ਵਗੈਰਾ ਦੇਖ ਸਕਦੇ ਹੋ, ਸੋਹਣੀ ਸਾਫ ਸੁਥਰੀ ਪਲੂਣ, ਪਹਿਲਾ ਸੂਆ ਝੋਟੀ ਸੂਈ ਆ। ਤੇ ਬਾਕੀ ਲੇਵੇ ਦੀ ਬਣਤਰ, ਡਿਜ਼ਾਈਨ ਵਗੈਰਾ ਦੇਖੋ, ਸੋਹਣੀ ਸਾਫ ਸੁਥਰੀ ਤੇ ਥਣਾਂ ਦੀ ਨਿਖੜਵੇਂ ਥਣਾਂ ਦੀ ਆ। ਕਿਸੇ ਪਾਸਿਓਂ ਝੋਟੀ ਹੱਥ ਤਰਾਣੀ, ਚਾਰੇ ਥਣ ਨਿਖੜਵੇਂ ਸਾਫ ਸੁਥਰੇ ਵਿੱਥੀ ਤੇ ਚੋਣ ਚਵਾ ਦੀ ਬਾਈ ਜੀ ਦੱਸਦੇ ਪੂਰੀ ਪੋਲੀ ਆ। ਤੇ ਵੀਡੀਓ ਕਵਰ ਕਰਨ ਦਾ ਟਾਈਮ ਆਪਣਾ 2 ਵਜੇ ਦਾ, ਉਸ ਹਿਸਾਬ ਨਾਲ ਗੈਸ ਕਰ ਲਿਓ। ਤੇ ਬਾਕੀ ਥਣ ਲੇਵਾ ਸੋਹਣਾ ਨਿਖੜਵਾ। 1,05,000 ਚ ਮੌਕੇ ਤੇ ਮਾਨਤਾਨ ਕਰ ਦਾਂਗੇ, ਬੱਚਾ ਮਗਰ ਕੱਟੀ ਆ। ਦੂਜੇ ਨੰਬਰ ਬਾਈ ਜੀ ਗੱਬਣ ਵਹਿੜ ਦੇਖ ਰਹੇ ਆ, ਕਿਹੜਾ ਸੂਆ ਸੂਰੀ ਆ ਜੀ?
ਇਹ ਦੂਜੇ ਸੂਏ ਸੂੰਦੀ ਹੈ ਜੀ।
ਦੂਜੇ ਸੂਏ, ਕਿੰਨੇ ਕੁ ਦਿਨ ਬਾਕੀ ਆ ਸੂਣ ਚ ਇਹਦੇ?
ਇਹ 5-4 ਦਿਨ ਬਾਕੀ ਹੈ ਜੀ।
ਅੱਛਾ, 5-4 ਕੁ ਦਿਨ ਇਹਦੇ ਸੂਣ ਚ ਬਾਕੀ ਆ।
ਹਾਂਜੀ ਹਾਂਜੀ।
ਤੇ ਇਹਦਾ ਦੁੱਧ ਆਪਾਂ ਪਿਛਲੇ ਸੂਏ ਕਿੰਨਾ ਕੁ ਚੋਇਆ ਜੀ?
ਇਹਦਾ 22 ਲੀਟਰ ਦੁੱਧ ਪਾਇਆ ਜੀ ਆਪਾਂ।
ਅੱਛਾ, ਪਹਿਲੇ ਸੂਏ 22 ਕਿਲੋ ਦੁੱਧ ਆਪਾਂ ਝੋਲਿਆ।
ਹਾਂਜੀ ਹਾਂਜੀ।
ਟੀਕਾ ਵਗੈਰਾ ਕਿਹੜਾ ਲੱਗਿਆ, ਪਤਾ ਕੁਛ?
ਠੀਕ ਹੈ, ਇਹ ਵੀ ਇਸ ਦਾ ਭਰਾਇਆ ਵਾ ਜੀ।
ਠੀਕ ਹੈ, ਤੇ ਅੱਜ ਨੈਟ ਸਹੀ ਦਿਨ ਕਿੰਨੇ ਲੈਂਦੀ ਆ?
ਇਹ ਬਸ 5-4 ਕੁ ਦਿਨ ਹੀ ਲਊ ਜੀ, ਉਹ ਉੱਤੇ ਲੈ ਜੇ ਤਾਂ ਕਹਿ ਨਹੀਂ ਸਕਦੇ ਜੀ।
ਜੀ, ਦੁੱਧ ਕਿੰਨਾ ਕੁ ਪਾ ਦੂਗੀ ਵੱਧ ਤੋਂ ਵੱਧ?
ਦੁੱਧ ਐਤਕੀ 25-26 ਲੀਟਰ ਹੈਗਾ ਜੀ ਝਾਕ, ਬਾਕੀ ਸੇਵਾ ਦੇ ਹਿਸਾਬ ਨਾਲ ਅਗਲਾ ਵੱਧ ਵੀ ਪਵਾ ਸਕਦਾ।
ਥੋੜ੍ਹੀਆਂ ਭਲਾਂ ਪਾਉਣ ਲੱਗ ਗਏ ਨਾ ਇੱਕ ਪਾਸੇ ਨੂੰ।
ਹਾਂਜੀ ਹਾਂਜੀ ਹਾਂਜੀ।
ਸੋ ਵੀਰੋ, ਸਵੈਲਿੰਗ ਥੋੜੀ ਹੈਗੀ ਇੱਕ ਪਾਸੇ ਨੂੰ। ਤੇ ਰੇਟ ਬਾਈ ਇਹਦਾ ਕੀ ਰਹਿਣਾ ਹੈਗਾ?
ਇਹਦਾ ਰੇਟ ਜੀ ਫੋਨ ਤੇ ਕਰ ਲਾਂਗੇ ਜੀ।
ਠੀਕ ਹੈ, ਰੇਟ ਇਹਦਾ ਫੋਨ ਤੇ ਰਹੂਗਾ। ਦੂਜੇ ਨੰਬਰ ਤੇ ਆਪਾਂ ਜਿਹੜੀ ਬੈੜ ਦੇਖ ਰਹੇ ਹਾਂ, ਦੂਜਾ ਸੂਆ ਸੂਰੀ ਆ, ABS ਦਾ ਸੀਮਨ ਲੱਗਿਆ ਹੋਇਆ। ਪਲੂਣ ਨੇ 21-22 ਕਿਲੋ ਦੁੱਧ ਦਿੱਤਾ ਤੇ 5-6 ਦਿਨ ਇਹਦੇ ਸੂਣ ਚ ਬਾਕੀ ਆ। ਤੇ ਚਵਾਈ ਹੱਥੀਂ ਮਸ਼ੀਨੀ ਜਿੱਦਾਂ ਮਰਜ਼ੀ ਕਰੀ ਚੱਲੋ।
ਜਿਵੇਂ ਮਰਜ਼ੀ ਕਰ ਲਓ ਜੀ, ਮਸ਼ੀਨ ਨਾਲ ਕੱਢ ਲਓ, ਹੱਥੀਂ ਕੱਢ ਲਓ, ਜਮਾ ਸੀਲ ਆ ਜੀ, ਜਿਵੇਂ ਮਰਜ਼ੀ।
ਜੀ। ਕਹਿੰਦਾ ਬਾ ਠੰਡੀ ਸੀਲ ਆ, ਕਿਸੇ ਪਾਸੇ ਹੱਥ ਧਰਾ ਹੈ ਨਹੀਂਗੀ।
ਹਾਂਜੀ ਹਾਂਜੀ। ਨਾ ਜੀ ਨਾ।
ਸੋ ਰੇਟ ਇਹਦਾ ਫੋਨ ਤੇ ਰਹਿਣਾ। 2 ਨੰਬਰ ਤੇ ਬੈੜ ਆ ਤੇ 24-25 ਕਿਲੋ ਦੁੱਧ ਮੰਨ ਕੇ ਪਰਚੇਸ ਕਰ ਸਕਦੇ ਹੋ। ਦੂਜਾ ਸੂਆ ਸੂਰੀ ਆ, 5-6 ਦਿਨ ਪੈਂਡਿੰਗ, ਠੰਡੀ ਸੀਲ ਦੇਖ ਸਕਦੇ।
ਜਿਵੇਂ ਮਰਜ਼ੀ ਹੱਥ ਲਾਈ ਚੱਲੋ ਜੀ, ਕੋਈ ਚੱਕਰ ਨਹੀਂ।
ਠੀਕ ਆ, ਠੰਡੀ ਸੀਲ ਦਾ ਤਾਂ ਕੋਈ ਅੰਤ ਹੀ ਨਹੀਂ ਜਮੇ।
ਕੋਈ ਗੱਲ ਨਹੀਂ। ਆਹ ਨਾੜਾਂ ਸਾਰੀਆਂ ਦੁੱਧ ਵਾਲੀਆਂ ਨਾੜਾਂ ਜੀ।
ਜੀ।
ਤੇ ਬਾਈ ਜੀ ਤੀਜੇ ਨੰਬਰ ਆਪਣੀ ਬੱਚੀ ਦੇਖ ਰਹੇ ਆ, ਕਿੰਨੀ ਕੁ ਉਮਰ ਹੈ ਇਹਦੀ?
ਇਹਦੀ ਹੈਗੀ ਹੈ ਜੀ 23-24 ਮਹੀਨੇ ਹੋਊਗੀ ਜੀ।
ਗੱਭਣ ਵੀ ਆ?
ਨਹੀਂ, ਗੱਭਣ ਨਹੀਂ ਹੈਗੀ ਜੀ।
ਅੱਛਾ, ਗੱਭਣ ਨਹੀਂ ਹਜੇ ਹੋਈ, ਕਹਿੰਦਾ ਬਸ 2 ਸਾਲ ਇਹਦੀ ਉਮਰ ਹੋ ਗਈ ਪੂਰੀ।
ਹੋ ਗਈ ਜੀ, ਹਾਂਜੀ।
ਤੇ ਰਿਕਾਰਡ ਵਗੈਰਾ ਚੰਗੇ ਦੀ ਹੈ?
ਰਿਕਾਰਡ ਆਪਾਂ ਲੈ ਕੇ ਆਂਦੀ ਸੀਗੀ ਜੀ ਫਾਰਮ 'ਚੋਂ, ਐ ਨਹੀਂ ਪਤਾ ਵੀ ਕਿੰਨਾ ਇਹਦਾ ਰਿਕਾਰਡ ਆ, ਕਿਵੇਂ ਨਾ, ਆਪਾਂ ਐਵੇਂ ਝੂਠ ਬੋਲ ਦਈਏ ਹਨਾ ਜੀ।
ਜੀ ਹੁਣ ਗੱਭਣ ਰਹੀ ਤਾਂ ਨਹੀਂ ਹਲੇ ਸੀਮਨ ਸੁਮਨ ਤੇ ਲੱਗਿਆ?
ਨਹੀਂ, ਹਜੇ ਗੱਭਣ ਹਜੇ ਭਰਾ ਹੀ ਨਹੀਂ ਟੀਕਾ ਜੀ।
ਜੀ ਇਹਦਾ ਰੇਟ ਕੀ ਰਹੂਗਾ?
ਇਹਦਾ 25,000 ਰੁਪਏ ਦੇਣ ਲੈਣ ਵਾਲਾ।
ਸੋ 25,000 ਰੁਪਏ ਦਾ ਬੱਚੀ ਦਾ ਰੇਟ ਆ ਤੇ ਥਣ ਲੇਵਾ ਸੋਹਣਾ ਸਾਫ ਸੁਥਰਾ ਨਿਖੜਵਾ ਜੀ।
ਝੋਲੀ ਝੋਲੀ ਬਹੁਤ ਚੰਗੀ ਹੈ ਜੀ।
ਫਾਰਮ ਦੇ ਵਿੱਚ ਆਪਾਂ ਲੈ ਕੇ ਬੱਚੀ ਪਾਲੀ ਆ ਹਨਾ।
ਆ ਝੋਲੀ ਦੇਖੋ।
ਸੋ ਬੱਚੀ ਦਾ ਥਣ ਲੇਵਾ ਦੇਖੋ ਸੋਹਣਾ ਸਾਫ ਸੁਥਰਾ ਤੇ ਹੀਟ ਵਗੈਰਾ ਵਧੀਆ ਕੱਢੀ ਇਹਨੇ।
ਹਾਂਜੀ ਹਾਂਜੀ, ਵਧੀਆ ਜੀ, ਵਧੀਆ।
ਕਹਿੰਦਾ ਵੀ ਹੁਣ ਵਜਨ ਮੰਨ ਕੇ ਚਲੋ ਪੂਰਾ ਇਹਦਾ ਇਹ ਹੋਣ ਦੇ ਬਿਲਕੁਲ ਕਾਬਲ ਆ।
ਇਹ ਜਮਾ ਕਾਬਲ ਆ ਜੀ, ਹਾਂਜੀ ਹਾਂਜੀ।
ਸੋ ਤਿੰਨ ਨਗ ਵਿਕਰੀ ਵਾਲੇ ਆਪਣੇ ਕੋਲ ਹਾਜ਼ਰ ਆ, ਪਿੰਡ ਰਾਈਆ, ਜ਼ਿਲ੍ਹਾ ਬਠਿੰਡਾ। ਤਿੰਨਾਂ ਨਗਾਂ ਦੇ ਵਿੱਚੋਂ ਕੋਈ ਵੀ ਨਗ ਕਿਸੇ ਵੀਰ ਦੇ ਪਸੰਦ ਹੋਵੇ, ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ।